ਜੀ ਤਾਂ ਐ ਕਰਦਾ, ਪੰਜ ਚਾਰ ਗਿੱਚੀ ਧਰ ਦਿਆਂ। ਮੈਂ ਦਾਲ ਨਾਲ ਨਹੀਂ ਖਾਂਦਾ, ਸਬਜ਼ੀ ਬਣਾ ਲੈਂਦੀ। ਚੱਲ ਪਰ ਮੱਸੀ ਲੱਗ ਜੂ ਪਤਾ। ਹੁਣ ਸੁਣ ਲਈ, ਹਿੰਮਤ ਰੱਖੀ ਸੁਣਨ ਦੀ। ਰਾਮਣੇ ਸੁਣ ਲਈ ਤੂੰ ਵੀ। ਰਾਮਣੇ, ਰਾਮਣੇ, ਤੈਨੂੰ ਸੁਣਦਾ ਨਹੀਂ? ਮੈਂ ਕਦੋਂ ਦਾ ਬਾਜਾਂ ਮਾਰੀ ਜਾਂਦਾ।
ਹਾਂ, ਕੀ ਗੱਲ ਹੋ ਗਈ? ਮੈਂ ਪੱਗ ਕੱਢਦੀ ਸੀ ਤੁਹਾਡੇ ਵਾਸਤੇ।
ਤੈਨੂੰ ਪਤਾ ਨਹੀਂ ਮੈਂ ਰੋਜ਼ ਲੇਟ ਹੋਇਆ ਤੇਰੇ ਕਰਕੇ, ਫੇਰ ਕਹੀਂ ਹੱਥ ਚੱਲਦਾਗਾ।
ਕੋਈ ਨਹੀਂ, ਮੈਂ ਲੈ ਕੇ ਆਉਣੀ ਆ ਪੱਗ ਤੁਹਾਡੀ। ਆ ਲਓ ਜੀ ਤੁਹਾਡੀ ਪੱਗ।
ਜੀ ਤਾਂ ਐ ਕਰਦਾ, ਪੰਜ ਚਾਰ ਗਿੱਚੀ ਧਰ ਦਿਆਂ।
ਲੈ, ਮੈਂ ਤਾਂ ਕੁਛ ਕਹੀ ਨਹੀਂ ਹੈਗਾ, ਕੀ ਹੋ ਗਿਆ? ਤੁਸੀਂ ਉਹੀ ਘਬਰਾਈ ਜਾਂਦੇ ਹੋ।
ਤੈਨੂੰ ਆਹ ਪੱਗ ਨੂੰ ਕਿਹਾ ਸੀਗਾ, ਕੋਈ ਕੰਮ ਢੰਗ ਨਾਲ ਕਰ ਲਿਆ ਕਰ।
ਚੱਲ ਤੁਸੀਂ ਨਾ ਉਹ ਨਾ ਕਰੋ, ਦੁਖੀ ਨਾ ਹੋ। ਮੈਂ ਨਹੀਂ ਚਾਹੁੰਦੀ ਹੈਗੀ ਮੇਰੀ ਵਜ੍ਹਾ ਨਾਲ ਤੁਸੀਂ ਦੁਖੀ ਮਨ ਨਾਲ ਡਿਊਟੀ ਤੇ ਜਾਓ, ਨਾ ਉੱਥੇ ਤੁਹਾਡਾ ਸਾਰਾ ਦਿਨ ਐਵੇਂ ਹੀ ਲੰਘੂਗਾ।
ਤੇਰੀ ਬੁੱਥੀ ਦੇਖ ਕੇ ਮੈਂ ਦੁਖੀ ਹੁੰਨਾ, ਉੱਥੇ ਤਾਂ ਬਥੇਰਾ ਖੁਸ਼ ਰਹਿਣਾ ਮੈਂ।
ਚੱਲ ਐਵੇਂ ਗੁੱਸਾ ਨਾ ਕਰੋ, ਪੱਗ ਬੰਨ ਲਓ, ਛੇਤੀ ਵਗ ਜਾਓ। ਚਾਚੀ ਜੀ, ਚਾਚੀ, ਕੀ ਕਰੀ ਜਾਂਦੇ ਹੋ?
ਆ ਜਾ ਧੀਏ, ਨੰਗਿਆ ਮੈਂ ਤਾਂ ਝਾੜੂ ਜਿਹਾ ਮਾਰਦੀ ਤੀ।
ਅੱਜ ਤੁਸੀਂ ਬਾਹਲਾ ਵੱਡਾ ਦਿਨ ਕਰ ਲਿਆ, ਝਾੜੂ ਇੰਨਾ ਲੇਟ ਲਾਉਂਦੇ ਹੋ।
ਪੁੱਤ ਅਸੀਂ ਕੀ ਕਰਨਾ ਹੁੰਦਾ, ਸਾਡੇ ਕਿਹੜਾ ਕੋਈ ਜਵਾਕ ਹੈ ਵੀ ਖਲਾਰਾ ਪੈਂਦਾ ਹੈ।
ਹਾਂ।
ਤੇਰਾ ਚਾਚਾ ਤੇ ਮੈਂ ਬਸ ਜਦੋਂ ਲੋਟ ਲੱਗਦਾ ਹਫਤੇ ਬਾਅਦ ਝਾੜੂ ਕੱਢ ਦਨੇ ਆਂਗੇ। ਆ ਜਾ ਬਹਿ ਜਾ।
ਹਾਂ, ਉਹ ਤਾਂ ਠੀਕ ਹੈ ਚਾਚੀ, ਹਫਤੇ ਬਾਅਦ ਝਾੜੂ ਲਾਉਣੇ ਹੋ। ਮੈਂ ਕਹਿੰਦੀ ਸੀ, ਮੈਂ ਕਿਹਾ ਜੇ ਕੋਈ ਕੰਮ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਕਰਾ ਜਾ ਕਰੂੰ ਵੇਲੇ ਕੁ ਵੇਲੇ ਆ ਕੇ ਤੇਰੇ ਨਾਲ।
ਲੈ ਤੂੰ ਵੀ ਧੀਏ ਔਖੀ ਹੈਗੀ ਆ, ਇੰਨਾ ਬਿੱਕਰ ਬੋਲੀ ਜਾਂਦਾ ਸੀ, ਰਾਤ ਵੀ ਬੋਲੀ ਜਾਂਦਾ ਸੀ, ਮੈਨੂੰ ਸੁਣਦਾ ਤੇ ਉਹ।
ਪੁੱਛਣਾ ਚਾਚੀ, ਪਹਿਲਾਂ ਤਾਂ ਸਾਰਾ ਕੁਝ ਠੀਕ ਸੀ, ਘਰਦਿਆਂ ਨੇ ਤਾਂ ਐ ਸੋਚਿਆ ਸੀਗਾ ਵੀ ਸਰਕਾਰੀ ਨੌਕਰੀ ਹੈਗੀ ਹੈਂ, ਵੀ ਸਾਡੀ ਕੁੜੀ ਰਾਜ ਕਰੂਗੀ, ਤੇ ਪਹਿਲਾਂ ਤਾਂ ਵਧੀਆ ਚੱਲੀ ਜਾਂਦਾ ਸੀਗਾ ਅੱਜ ਤੱਕ ਤਾਂ। ਤੇ ਜਦੋਂ ਦੇ ਬੇਬੇ ਬਾਪੂ ਦੀ ਡੈਥ ਹੋਈ ਹੈਗੀ ਨਾ, ਉਦੋਂ ਦਾ ਪਤਾ ਨਹੀਂ ਤਾਂ ਕੀ ਹੋ ਗਿਆ, ਕਲੇਸ਼ ਹੀ ਰੱਖਦਾ ਸਾਰਾ ਦਿਨ ਹੀ, ਗਾਲਾਂ ਦੇਈ ਜਾਂਦਾ, ਹੱਥ ਨੇ ਪੀ ਕੇ ਗਾਲਾਂ ਦਿੰਦਾ।
ਲੈ ਜੈ ਵੱਡੀ ਦਾ ਘਰ ਵਸਾਉਣ ਦੇ ਉਹਦੇ ਲੱਛਣ ਨਹੀਂ ਹੈਗੇ ਹੈ ਪੁੱਤ। ਤੈਨੂੰ ਤਾਂ ਨਾ ਬਥੇਰਾ ਸਰਾਉਂਦੇ ਨੇ ਬਾਹਰ, ਕਹਿੰਦੇ ਉਹਨੇ ਤਾਂ ਨਾ ਘਰ ਸਾਂਭ ਲਿਆ ਸਾਰਾ ਆ ਕੇ, ਹੈ ਬਲਾਈ ਚੰਗੀ ਹੈਗੀ, ਬਲਾਈ ਇੱਜ਼ਤ ਦਿੰਦੇ ਨੇ। ਤੇਰਾ ਚਾਚਾ ਦੱਸਦਾ ਹੁੰਦਾ ਹੈ, ਉੱਥੇ ਗੱਲਾਂ ਕਰਦੇ ਨੇ ਪੁੱਤ ਸੱਥਾਂ 'ਚ ਬੈਠ ਕੇ ਤੇਰੀਆਂ ਤਾਂ ਤੇਰੇ ਤਾਂ ਬਲਾਈ ਤਾਰੀਫ ਕਰਦੇ ਨੇ ਲੋਕ।
ਚੱਲ ਛੱਡ ਚਾਚੀ, ਕੀ ਕਰੀਏ ਫਿਰ ਹੁਣ, ਜਿਹੜਾ ਕਿਸਮਤ 'ਚ ਲਿਖਿਆ ਸੀ ਉਹ ਹੋ ਗਿਆ। ਤੇ ਹੁਣ ਮਾਂ ਪਿਓ ਦੇ ਦ- ਦਰ ਤੇ ਬੈਠੇ ਵੀ ਸੋਹਣੇ ਨਹੀਂ ਲੱਗਦੇ ਹਨਾ। ਤੇ ਮੈਂ ਤਾਂ ਐ ਪੁੱਛਣਾ ਹੀ ਸੀਗੀ ਤੈਨੂੰ, ਮੈਂ ਕਿਹਾ ਸਿਲੰਡਰ ਭਰਿਆ ਹੈਗਾ ਗਾ? ਮੈਂ ਸਿਲੰਡਰ ਖਤਮ ਹੋ ਗਿਆ।
ਸਿਲੰਡਰ ਦਾ ਪੁੱਤ ਭਰਿਆ ਹੋਇਆ ਪਿਆ ਹੈਗਾ ਹੈ, ਉਹ ਜਿਹੜਾ ਲੱਗਿਆ ਪਿਆ ਉਹ ਵੀ ਅਮ, ਹੁਣ ਖਤਮ ਹੋਣ ਵਾਲਾ ਹੀ ਹੈ।
ਹਾਂ
ਚੱਲ ਪੁੱਤ ਤੂੰ ਨਵੀਂ ਨਵੇਲੀ ਕਿੱਥੇ ਚੁੱਲ੍ਹੇ ਤੇ ਮੱਥਾ ਮਾਰੇਂਗੀ, ਤੂੰ ਤਾਂ ਲੈ ਜਾ ਭਰਿਆ ਭਰਾਇਆ ਸਿਲੰਡਰ। ਜੇ ਭਾਈ ਮੇਰਾ ਮੁੱਕ ਗਿਆ ਮੈਂ ਤਾਂ ਚੁੱਲ੍ਹੇ ਤੇ ਵੀ ਕਰ ਲੂੰਗੀ ਸਾਰਾ ਕੰਮ।
ਚਾਚੀ ਤੂੰ ਕਿੰਨੀ ਚੰਗੀ ਐ, ਕਾਸ਼ ਮੈਂ ਤੇਰੀ ਨੂੰਹ ਹੁੰਦੀ, ਰੱਬ ਤੈਨੂੰ ਵੀ ਪੁੱਤ ਦਿੰਦਾ ਤੇ ਮੇਰੀ ਸੱਸ ਤੇਰੇ ਵਰਗੀ ਹੁੰਦੀ।
ਧੀਏ ਪੁੱਤ ਤਾਂ ਹੈਗਾ ਸੀ, ਰੱਬ ਹੱਥਾਂ 'ਚੋਂ ਖੋਹ ਕੇ ਲੈ ਗਿਆ। ਚੱਲ ਕੋਈ ਨਾ, ਤੁਸੀਂ ਵੀ ਸਾਡੇ ਧੀਆਂ ਪੁੱਤਾਂ ਵਰਗੀ ਹੋ ਪੁੱਤ।
ਚੱਲ ਚਾਚੀ ਮਨ ਨਾ ਹੌਲਾ ਕਰ, ਅਸੀਂ ਵੀ ਤੇਰੇ ਧੀਆਂ ਪੁੱਤਾਂ ਵਰਗੀ ਆ।
ਪੁੱਤ ਕਦੇ ਨਾ ਕਦੇ ਕਦੇ ਮਨ ਤੇ ਚੜ ਜਾਂਦੀ ਹੈ ਗੱਲ ਬੰਦਾ।
ਹਾਂ, ਸਤਿ ਸ੍ਰੀ ਅਕਾਲ ਚਾਚਾ ਜੀ।
ਹੋਰ ਧੀਏ ਠੀਕ ਹੋ?
ਹਾਂ, ਪੈਰੀ ਪਊ।
ਹੋਰ ਬਿੱਕਰ ਹੋਰੀ ਸਾਰੇ ਠੀਕ ਨੇ?
ਹਾਂ ਵਧੀਆ, ਠੀਕ ਹੈ।
ਮੈਂ ਤਾਂ ਨਹੀਂ ਐ ਕਹਿੰਦੀ ਸੀ, ਮੈਂ ਕਿਹਾ ਬਿੱਕਰ ਕੇ ਨਾ ਉਹ ਭਰਿਆ ਹੋਇਆ ਸਿਲੰਡਰ ਧਰਿਆ, ਉਹ ਉਹ ਕਹਿੰਦੇ ਨਾ ਜਦੋਂ ਅਸੀਂ ਭਰਾ ਲਿਆ ਤੁਹਾਨੂੰ ਦੇ ਦਾਂਗੇ।
ਹਾਂਜੀ। ਚੱਲ ਪੁੱਤ ਰਮਨ, ਤੂੰ ਦਰਵਾਜ਼ਾ ਖੋਲ, ਮੈਂ ਲੈ ਕੇ ਆਉਣਾ।
ਚੱਲ ਚਾਚਾ ਜੀ ਧਰਿਆ ਆਓ, ਫਿਰ ਮੈਂ ਬਾਹਰ ਖੋਲ ਦਿੰਦੀ ਹੈਗੀ ਜਾ ਕੇ।
ਚੱਲ ਧੀਏ, ਜੇ ਲੋੜ ਹੁੰਦੀ ਹੈ ਨਾ ਕਿਸੇ ਚੀਜ਼ ਦੀ ਲੈ ਜਾ ਕਰ।
ਹਾਂ ਚੰਗਾ ਚਾਚੀ, ਫਿਰ ਮੈਂ ਬਾਹਰ ਖੋਲਦੀ ਹਾਂ ਜਾ ਕੇ।
ਚੰਗਾ ਪੁੱਤ।
ਲਓ ਜੀ ਰੋਟੀ ਖਾ ਲੈਂਦੇ, ਰੋਟੀ ਖਾ ਲੈਂਦੇ।
ਇਹ ਕੀ ਹੈ?
ਰੋਟੀ ਹੈ ਜੀ।
ਇਹ ਕੀ ਹੈ? ਕਿੰਨੇ ਵਾਰੀ ਕਿਹਾ ਤੈਨੂੰ ਮੈਂ ਮੈਂ ਦਾਲ ਨਾਲ ਨਹੀਂ ਖਾਂਦਾ, ਸਬਜ਼ੀ ਬਣਾ ਲੈਂਦੀ। ਚੱਲ ਪਰ।
ਆ ਜੀ ਮੈਨੂੰ ਲੱਗਦਾ ਨਾ ਬਿੱਕਰ ਲੜੀ ਜਾਂਦਾ ਬਲਾਈ ਹੈ, ਕਦੋਂ ਦਾ ਲੱਗਿਆ ਹੈਗਾ, ਤੁਸੀਂ ਛਡਾਇਆ ਹੋਊਗਾ ਮਾੜਾ ਜਿਹਾ।
ਉਹ ਵਗਤਾ ਮੈਂ ਜਾਨਾ, ਉਹਨੂੰ ਐ ਨਹੀਂ ਪਤਾ ਕੀ ਭੌਂਕੇ ਜਾਂਦਿਆਂ ਨੂੰ, ਪੁੱਠਾ ਬੋਲਦਾ ਉਹ, ਉਹਨੂੰ ਅਕਲ ਨਹੀਂ ਵਾਸਤਾ ਨਹੀਂ।
ਉਹ ਆਇਆ ਹੈ, ਹੁਣ ਉਹਦੇ ਮਾਰੇ ਤਾਂ ਨਹੀਂ ਜਾਣਾ ਆਪਾਂ, ਉਹ ਵਿਚਾਰੀ ਬਹੂ ਦੇ ਐ ਨਹੀਂ ਪਤਾ ਕੁੱਟ ਕੱਟ ਕੇ ਉਹਨੂੰ ਬਾਹਰ ਨਾ ਕੱਢ ਦੇ ਘਰੋਂ।
ਚੱਲ ਫਿਰ ਮੈਂ ਜਾ ਆਉਣਾ ਜੇ ਬਾਹਲਾ ਕਹਿਨੀ ਐ।
ਹਾਂ ਜਾਓ ਤੁਸੀਂ ਮਾੜਾ ਛਡਾ ਕੇ ਆਓ।
ਮੇਰੇ ਸਾਲੇ ਦੇ ਘਰ ਵਸਾਉਣ ਦੇ ਲੱਛਣ ਨਹੀਂ ਹੈਗੇ, ਉਸ ਐ ਨਹੀਂ ਪਤਾ ਕੁੜੀ ਨੂੰ ਕੁੱਟੀ ਜਾਂਦਾ ਹੋਵੇ। ਚੱਲ ਜਾ ਕੇ ਮੈਂ ਦੇਖਦਾ। ਬਿੱਕਰ ਘਰੇ ਐ?
ਹਾਂਜੀ ਚਾਚਾ ਜੀ ਆ ਜਾਓ।
ਕੀ ਗੱਲ ਹੋ ਗਈ ਭਾਈ?
ਕੁਛ ਨੀ ਚਾਚਾ ਜੀ, ਸ਼ਰਾਬ ਪੀ ਰੱਖੀ ਆ, ਅੰਦਰ ਪਿਆ ਗਾ, ਆ ਜਾਓ।
ਅੱਛਾ। ਉਹ ਵਿਕਰਾ, ਕੀ ਗੱਲ ਹੋ ਗਈ? ਸਵੇਰ ਦੇ ਤੂੰ ਕੰਧਾ ਹਿਲਾ ਰੱਖੇ ਨੇ ਰੌਲਾ ਪਾ ਪਾ ਕੇ, ਤੇਥੋਂ ਪਿਆ ਨਹੀਂ ਜਾਂਦਾ?
ਉਹ ਚਾਚਾ ਤੈਨੂੰ ਨਹੀਂ ਪਤਾ ਸਾਡੀ ਗੱਲ ਦਾ, ਤੂੰ ਘਰੇ ਆ।
ਉਹ ਵਿਕਰਾ ਪੁੱਤ, ਹੁਣ ਤਾਂ ਤੇਰੀ ਪੀਤੀ ਐ, ਜਿਹੜੀ ਗੱਲ ਕਰ ਰਹੀ ਐ ਸਵੇਰੇ ਕਰ ਲਿਓ, ਹੁਣ ਤੂੰ ਪੈ ਜਾ ਆਰਾਮਦਾਰੀ ਨਾਲ।
ਪੁੱਛੋ ਨਾ ਚਾਚਾ ਜੀ, ਸਾਰੇ ਤਾਂ ਕੰਚ ਦੇ ਭਾਂਡੇ ਭੰਨਤੇ ਨੇ, ਨਾਲੇ ਮੈਨੂੰ ਕੁੱਟਿਆ। ਲੈ ਮੈਂ ਹੁਣ ਕਿਹਨੂੰ ਦੱਸਾਂ, ਕਿੱਧਰ ਜਾਵਾਂ?
ਉਹ ਵਿਕਰਾ, ਤੂੰ ਚੁੱਪ ਕਰਕੇ ਪੈ ਜਾ, ਤੇ ਭਾਈ ਤੂੰ ਨਾ ਬੋਲੀ, ਹੁਣ ਤੜਕੇ ਦੇਖਾਂਗੇ ਇਹਦੇ ਨਾਲ।
ਚਾਚਾ ਤੈਨੂੰ ਨਹੀਂ ਪਤਾ ਹੈਗਾ ਇਹ ਰੰਗਾਂ ਦੀ ਹੈ ਇਹ।
ਉਹ ਵਿਕਰਾ, ਐ ਨਹੀਂ ਬੋਲੀ ਦਾ ਹੁੰਦਾ, ਜਿਹਨੇ ਧੀ ਦੇਤੀ ਉਹਨਾਂ ਨੇ ਸਭ ਕੁਝ ਦੇਤਾ। ਤੂੰ ਚੁੱਪ ਕਰਕੇ ਪੈ ਜਾ ਹੁਣ ਕਮਰੇ 'ਚ, ਬਾਹਰੇ ਨਾ ਆਈ। ਚੰਗਾ ਧੀਏ, ਮੈਂ ਚੱਲਦਾ, ਜਦੋਂ ਤੈਨੂੰ ਲੋੜ ਹੋਵੇ ਤਾਂ ਟੈਲੀਫੋਨ ਕਰ ਦਿਆ ਕਰ, ਮੈਂ ਤੇ ਤੇਰੀ ਚਾਚੀ ਆ ਜਾ ਕਰਾਂਗੇ, ਤੂੰ ਫਿਕਰ ਨਾ ਕਰੀ, ਮੈਂ ਵੀ ਤੇਰੇ ਬਾਪ ਵਰਗਾ।
ਕੋਈ ਨਾ ਚਾਚਾ ਜੀ, ਫੋਨ ਤਾਂ ਮੈਂ ਕਰ ਲਿਆ ਕਰੂੰਗੀ, ਪਰ ਐਂ ਆ ਵੀ ਗਵਾਂਢ ਹੋਵੇ ਤਾਂ ਤੁਹਾਡੇ ਵਰਗਾ ਹੋਵੇ, ਨਹੀਂ ਬਗਾਨੀ ਧੀ ਦਾ ਕੌਣ ਸਾਥ ਦਿੰਦਾਗਾ। ਅੱਜ ਕੱਲ੍ਹ ਅਗਲਾ ਤਮਾਸ਼ਾ ਦੇਖਦਾ, ਮੈਂ ਕਿਹਨੂੰ ਦੱਸਾਂ ਹੁਣ ਜਾ ਕੇ।
ਨਾ ਤੂੰ ਧੀਏ ਫਿਕਰ ਨਾ ਕਰ, ਜਮਾ ਰੋਇਆ ਨਾ ਕਰ, ਤੂੰ ਸਾਨੂੰ ਫੋਨ ਕਰ ਦਿਆ ਕਰ। ਚੱਲਦਾ ਮੈਂ, ਤੂੰ ਅੱਬੇ ਗੇਟ ਭੇੜ ਲੈ।
ਚੰਗਾ ਚਾਚਾ ਜੀ।
ਖਾਂਦੇ ਪੀਂਦੇ ਤਪਾਉਂਦੇ ਨੇ ਕੁੜੀ ਨੂੰ, ਚੰਗਾ ਭਲਾ ਕੰਮ ਸਾਰਾ ਕਰਦੀ ਆ ਉਹ।
ਕਿਵੇਂ ਟਿਕ ਗਿਆ ਬੈਰੀ?
ਕਿੱਥੋਂ ਟਿਕ ਗਿਆ, ਮਸਾਂ ਧੱਕੇ ਤੁੱਕੇ ਪਾ ਕੇ ਬੈੱਡ ਤੇ ਪਾ ਕੇ ਆਇਆ। ਜਿਹੜੇ ਉਹਦੇ ਲੱਛਣ ਨੇ, ਮੈਨੂੰ ਤਾਂ ਲੱਗਦਾ ਉਹ ਨੌਕਰੀ ਵੀ ਨਹੀਂ ਕਰਨੀ, ਪਹਿਲਾਂ ਹੀ ਹੋਰ ਡਿਸਮਿਸ ਹੋ ਜਾਊਗਾ।
ਉਹ ਕੁੜੀ ਨੂੰ ਤੰਗ ਕਰੀ ਜਾਂਦਾ ਸਾਰਾ ਦਿਨ, ਮੈਨੂੰ ਤਾਂ ਹੀ ਡਰ ਲੱਗਦਾ ਹੈ ਕਿਤੇ ਉਹਨਾਂ ਪੇਕੀ ਵਗ ਜੇ। ਹੈਂ ਵੀ ਤੂੰ ਘਰ ਵਸਾ ਲੈ ਆਪਦਾ, ਕਿਉਂ ਤੂੰ ਲਹੂ ਪੀਨਾ ਸਾਰਾ ਦਿਨ, ਐ ਪੁੱਠਾ ਸਿੱਧਾ ਬੋਲਦਾ ਉਹਨੂੰ ਸਾਰਾ ਦਿਨ, ਦੱਸ ਕੀ ਕਰੀਏ?
ਉਹ ਕੁੜੀ ਤਾਂ ਉਹਨੇ ਤਪਾ ਰੱਖੀ ਐ, ਉਹ ਤਾਂ ਬੜੀ ਔਖੀ ਐ ਵਿਚਾਰੀ।
ਲੈ ਵੱਡਾ ਵੀਰ ਤੇ ਭੈਣ ਜੀ ਤਾਂ ਇੰਨੇ ਚੰਗੇ ਸੀ, ਉਹਨਾਂ ਦਾ ਤਾਂ ਸੁਭਾਅ ਬਲਾ ਹੀ ਚੰਗਾ ਸੀ। ਲੈ ਇਹ ਪਤਾ ਨਹੀਂ ਕਿਹਦੇ ਵਰਗਾ ਹੋ ਗਿਆ ਇਹਦਾ ਸੁਭਾਅ, ਐਂ ਹੀ ਬੋਲੀ ਜਾਂਦਾ ਬਿਨਾਂ ਮਤਲਬ ਤੋਂ ਹੀ ਬੋਲੀ ਜਾਂਦਾ ਸਾਰਾ ਦਿਨ।
ਉਹ ਹਰਾਮ ਦੀ ਕਮਾਈ ਐ, ਮਹਿਕਮੇ 'ਚ ਵਾਧੂ ਪੈਸੇ ਉੱਤੋਂ ਕਮਾਉਂਦਾ ਹੈ, ਨਾਲੇ ਹੰਕਾਰ ਚੜਿਆ ਪਿਆਗਾ। ਇਹਨੇ ਨੌਕਰੀ ਨਾਕਰੀ ਨਹੀਂ ਕਰਨੀ ਪੂਰੀ।
ਚਲ ਹੰਕਾਰ ਤਾਂ ਜਿਹੜਾ ਚੜਿਆ ਪਿਆ, ਪੈਸਾ ਵੀ ਆਪਦੇ ਥਾਂ ਹੁੰਦਾ ਹੈ, ਪੈਸਾ ਵੀ ਕਮਾਉਣਾ ਹੈ, ਪਰ ਤੂੰ ਘਰੇ ਵੀ ਦੇਖ, ਘਰ ਵੀ ਆਪਦਾ ਬੰਨ ਕਿਸੇ ਹਿਸਾਬ ਨਾਲ, ਵੀ ਸਾਰਾ ਦਿਨ ਆਹ ਕਲੇਸ਼ ਕਲੇਸ਼ ਕਲੇਸ਼, ਵੀ ਇਹਦਾ ਕਿਤੇ ਬੀਪੀ ਬੂਪੀ ਨਾ ਵਾਧਾ ਹੋਵੇ, ਐ ਵੀ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈਗਾ।
ਚੱਲ ਤੂੰ ਰੋਟੀ ਪਕਾ ਲੈ, ਫੇਰ ਗੱਲ ਕਰਦੇ ਆਂ।
ਨੀ ਕਿੱਥੇ ਨਿਕਲੀ ਸੀ? ਮੈਂ ਕੌਣ ਦਾ ਬਾਜਾਂ ਮਾਰੀ ਜਾਣਾ।
ਕੁਛ ਨਹੀਂ, ਮੈਂ ਤਾਂ ਆਹ ਰਾਤ ਦੀਆਂ ਜਿਹੜੀਆਂ ਉਲਟੀਆਂ ਕਰੀਆਂ ਹੋਈਆਂ ਉਹ ਸਿੱਟ ਕੇ ਆਈ ਹੈਗੀ ਬਾਹਰੇ। ਤੇ ਨਾ ਤਾਂ ਮੇਰੀ ਜੂਨ ਹੀ ਮਾੜੀ ਹੈ, ਨਾ ਤਾਂ ਮੈਨੂੰ ਦਿਨੇ ਟੇਕ ਹੈ, ਨਾ ਰਾਤ ਨੂੰ ਟੇਕ ਹੈ। ਕੀ ਸੁੱਖ ਪਾਇਆ ਮੈਂ ਤੇਰੇ ਨਾਲ ਵਿਆਹ ਕਰਾ ਕੇ?
ਇਹ ਚੜੇ ਮਹੀਨੇ ਪਚਾਸੀ ਹਜ਼ਾਰ ਤੈਨੂੰ ਲਿਆ ਕੇ ਦੇ ਦੇਣਾ, ਦਸ ਬਾਰਾਂ ਲੱਖ ਉੱਤੋਂ ਬਣਦਾਗਾ। ਹੋਰ ਦੱਸ ਮੈਂ ਕੀ ਕਰਾਂ? ਜਾਂ ਨਿਕਲ ਜਾ ਪਰੇ, ਮੈਂ ਤਾਂ ਹੋਰ ਕਰਾ ਲੂੰਗਾ।
ਨਾ ਜੇ ਇਹੀ ਗੱਲ ਮੈਂ ਕਹਾਂ ਤੁਹਾਨੂੰ ਚੰਗੀ ਲੱਗੂਗੀ?
ਤੂੰ ਮੈਨੂੰ ਜਾਣਦੀ ਨਹੀਂ, ਮੈਂ ਟੋਟੇ ਕਰਕੇ ਭੁੰਨ ਦੂੰਗਾ। ਜਾਂ ਕੱਪੜੇ ਤਿਆਰ ਕਰ, ਮੈਂ ਡਿਊਟੀ ਜਾਣਾਗਾ। ਮੇਰਾ ਮੂੰਹ ਦੇਖੀ ਜਾਂਦੀ ਖੜੀ।
ਚੱਲ ਮਨਾ, ਇਹਦਾ ਤਾਂ ਰੋਜ਼ ਦਾ ਹੀ ਕੰਮ ਹੈਗਾ ਤੇ ਤਾਂ ਰੋਜ਼ ਦਾ ਹੀ ਕਲੇਸ਼ ਪਾ ਕੇ ਬਹਿ ਜਾਂਦਾ ਗਾ। ਲੈ ਹੁਣ ਕਿਹਨੂੰ ਦੱਸਾਂ, ਕਿਹਨੂੰ ਨਾ ਦੱਸਾਂ, ਕਿਹਦੇ ਕਿਹਦੇ ਨਾਲ ਗੱਲ ਕਰਾਂ? ਐਂ ਕਰਦੀ ਆਂ, ਵਿਚੋਲਣ ਨੂੰ ਫੋਨ ਕਰਦੀ ਆਂਗੀ, ਉਹਨੂੰ ਦੱਸਦੀ ਆਂ ਵੀ ਮੇਰੇ ਨਾਲ ਤਾਂ ਇਹ ਰੰਡੀ ਰੋਣਾ ਰੱਖਦਾ ਇਹ ਰੋਜ਼। ਲੈ ਮਾਸੀ ਨੂੰ ਲਾਉਂਦੀ ਆ ਫੋਨ ਮੈਂ।
ਹੈਲੋ,
ਹੈਲੋ ਮਾਸੀ, ਰਾਮਣ ਬੋਲਦੀ ਆ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਬੜੇ ਚਿਰ ਬਾਅਦ ਫੋਨ ਕਰਿਆ ਮਾਸੀ ਨੂੰ ਪੁੱਤ, ਕੀ ਗੱਲ?
ਮੈਂ ਕਿਹੜੇ ਫੋਨ ਮਾਸੀ, ਤੂੰ ਫੋਨ ਦੀ ਗੱਲ ਕਰਦੀ ਆ? ਮੈਂ ਤਾਂ ਬਾਹਲੀ ਵੀ ਔਖੀ ਆ, ਮੈਂ ਤਾਂ ਦਿਨ ਕਟੀਆਂ ਕਰਦੀ ਆ, ਮੈਨੂੰ ਤਾਂ ਬਾਹਲਾ ਤੰਗ ਕਰਦੇ ਨੇ ਤੇ ਰੋਜ਼ ਦਾਰੂ ਪੀ ਕੇ ਪੁੱਠਾ ਸਿੱਧਾ ਬੋਲਦਾ ਗਾ। ਤੇ ਮੈਂ ਹੁਣ ਬੇਬੇ ਨੂੰ ਤਾਂ ਨਹੀਂ ਕਹਿ ਸਕਦੀ ਹੈਗੀ, ਉਹ ਤਾਂ ਆਪ ਵਿਚਾਰੀ ਢਿੱਲੀ ਮੱਠੀ ਰਹਿੰਦੀ ਹੈਗੀ। ਤੇ ਮੈਂ ਆਖਿਆ ਮੈਂ ਚੱਲ ਮਾਸੀ ਨੂੰ ਕਹਿਨੀ ਆ ਮੈਂ।
ਅੱਛਾ, ਨਾ ਪੁੱਤ ਉਹਨੂੰ ਕਹੀਂ ਵੀ ਨਾ, ਤੇ ਤੂੰ ਅੱਜ ਦਾ ਦਿਨ ਖੜ, ਅਸੀਂ ਸਵੇਰੇ ਆਵਾਂਗੇ ਪੁੱਛਣਾ ਵਿਕਰ ਨੂੰ ਵੀ ਕੀ ਗੱਲ ਭਾਈ, ਕਾਹਤੋਂ ਤੰਗ ਕਰਦਾ।
ਹਾਂ ਮਾਸੀ ਭਾਵੇਂ ਆਂਢ ਗੁਆਂਢ ਤੋਂ ਪੁੱਛ ਲਓ, ਇਹਨੇ ਤਾਂ ਮੇਰਾ ਜੀਣਾ ਦੁੱਬਰ ਕਰਿਆ ਪਿਆ ਗਾ, ਮੈਂ ਤਾਂ ਬਹੁਤ ਔਖਾ ਕਰਦਾ ਗਾ।
ਨਾ ਕੋਈ ਨਾ ਪੁੱਤ, ਬਸ ਅੱਜ ਦਾ ਦਿਨ
ਹਾਂ, ਚੰਗਾ ਮਾਸੀ, ਚੰਗਾ ਚੰਗਾ।
ਲੈ, ਕੰਮ ਤਾਂ ਨਿਬੇੜ ਲਏ, ਹੁਣ ਬਹਿ ਕੇ ਵਿਕਰ ਨੂੰ ਫੋਨ ਲਾਉਣੀ ਆ। ਵਿਕਰ ਦੇ ਤਾਂ ਸੌ ਕੰਮ ਆ ਤੇ ਪੈਸਾ ਧੇਲੀ, ਚੰਗੀ ਨੌਕਰੀ ਹੈ, ਪੈਸੇ ਦੀ ਵੀ ਮਦਦ ਕਰਦਾ, ਮੇਰੇ ਪੁੱਤ ਨੂੰ ਵੀ ਨੌਕਰੀ ਦਵਾ ਦੂ। ਹੁਣ ਮੈਂ ਵਿਕਰ ਨੂੰ ਫੋਨ ਲਾਉਣੀ ਆ। ਰਾਮਨੇ ਤੋਂ ਤਾਂ ਰਾਮਨ ਤੋਂ ਤਾਂ ਕੀ ਲੈਣਾ, ਉਹਦੀ ਤਾਂ ਭੈਣ ਮੇਰੀ ਮੰਜੇ ਤੇ ਬੈਠੀ ਹੈ।
ਕਿਹਦਾ ਫੋਨ ਆ ਗਿਆ ਹੈ? ਰਾਮਨ ਦੀ ਮਾਸੀ ਦਾ ਫੋਨ। ਕੀ ਅੱਜ ਕਿਵੇਂ ਜਾ ਕਰ ਲਏ ਨੇ? ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਮਾਸੀ ਜੀ, ਪੈਰੀ ਪੈਨਾ।
ਜਿਉਂਦਾ ਰਹਿ ਪੁੱਤ, ਹੋਰ ਕਿਵੇਂ ਆ?
ਹੋਰ ਕਿ ਹੋਰ ਕਿਵੇਂ ਮਾਸੀ, ਅੱਜ ਜਾ ਕੀਤਾ ਬਿੱਕਰ ਨੂੰ?
ਯਾਦ ਤਾਂ ਕਰ ਹੀ ਲੈਣਾ ਪੁੱਤ, ਪੁੱਤਾਂ ਨੂੰ ਮਾਵਾਂ ਯਾਦ ਹੀ ਕਰ ਲੈਂਦੀਆਂ ਨੇ। ਕੰਮ ਕਾਰ ਕਿਵੇਂ ਆ ਪੁੱਤ?
ਪੂਰਾ ਵਧੀਆ ਮਾਸੀ, ਕੰਮ ਕਾਰ ਪੂਰਾ ਫੁੱਲ ਵਧੀਆ।
ਅਸੀਂ ਤਾਂ ਪੁੱਤ ਧੀ ਦੇ ਕੇ ਪੁੱਤ ਬਣਾਇਆ ਹੈ, ਉਹ ਤਾਂ ਵੱਖਰੀ ਗੱਲ ਆ ਪੁੱਤ। ਮੇਰੀ ਭਾਣਜੀ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਮਾਸੀ ਪਤਾ ਕੀ ਆ, ਇਹਦਾ ਨਾ ਤਾਂ ਕੋਈ ਕੰਮ ਢੰਗ ਦਾ ਕਰੇ ਤੇ ਪਤਾ ਨਹੀਂ ਕੀ ਦੇਖ ਕੇ ਤੁਸੀਂ ਮੈਨੂੰ ਰਿਸ਼ਤਾ ਕਰਾਤਾ।
ਆਇਆ ਸੀ ਮੇਰੇ ਕੋਲ ਫੋਨ ਰਮਨ ਦਾ, ਮੈਂ ਉਹਦੀ ਕੰਡ ਝਾੜ ਕਰੀ ਸੀਗੀ ਤੇ ਅਸੀਂ ਤੇਰੇ ਹੱਕ 'ਚ ਆ ਪੁੱਤ, ਜੋ ਤੂੰ ਕਹੇਗਾ ਜਦੋਂ ਉਹਦੀ ਆਵਾਂਗੇ ਅਸੀਂ।
ਉਹ ਤਾਂ ਗੱਲ ਮਾਸੀ ਮੈਂ ਸਮਝ ਗਿਆ ਜਿਹੜੀ ਤਾਂ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ।
ਪੁੱਤ ਜਿੰਨਾ ਚਿਰ ਤੂੰ ਨਹੀਂ ਕਹਿੰਦਾ ਉਨਾ ਚਿਰ ਨਹੀਂ ਅਸੀਂ ਆਉਂਦੇ, ਚਾਹੇ ਕੁੱਟ ਚਾਹੇ ਮਾਰ, ਕਿਵੇਂ ਰੱਖ। ਤੇ ਹੁਣ ਮੈਂ ਪੁੱਤ ਫੋਨ ਰੱਖਦੀ ਹਾਂ।
ਚੰਗਾ ਮਾਸੀ। ਮਾਸੀ ਤੂੰ ਕਿਹੜੀਆਂ ਮਿੱਠੀਆਂ ਗੱਲਾਂ ਕਰਦੀ ਐ? ਤੂੰ ਮਿੱਠੀਆਂ ਗੱਲਾਂ ਕਰਕੇ ਤੂੰ ਮੈਨੂੰ ਆਪਦੇ ਜਾਲ 'ਚ ਫਸਾਉਣੀ ਐ। ਇਹਦਾ ਭੁੱਲ ਜਾ, ਜੋ ਤੂੰ ਆਪਦੀ ਭਾਣਜੀ ਨਹੀਂ ਬਣ ਸਕੀ, ਤੂੰ ਮੇਰੀ ਕੀ ਬਣੇਗੀ? ਕੋਈ ਨਹੀਂ, ਮੈਂ ਰਾਮ ਨੂੰ ਸੁਣਾਊਂ ਸਾਰੀਆਂ ਗੱਲਾਂ। ਇਹ ਕ- ਚਿੱਠਾ ਉਹਦੀਆਂ ਅੱਖਾਂ ਤੋਂ ਚਿੱਟੀ ਪੱਟੀ ਮੈਂ ਲਾਹੂੰ।
ਲੈ ਮਨਾ ਦੋਨੇ ਪਾਸੇ ਮੂੰਹ ਰਹਿ ਗਿਆ। ਮੈਂ ਕਿਹੜਾ ਜਾਣਾ ਪੰਦਰਾਂ ਵੀਹ ਦਿਨ, ਜਦੋਂ ਨੂੰ ਮੈਂ ਜਾਊਂਗੀ ਗੱਲ ਠੰਡੇ ਪੈ ਜੂਗੀ, ਤੇ ਜੇ ਫੋਨ ਆਊਗਾ ਤਾਂ ਮੈਂ ਚੱਕਦੀ ਨਹੀਂ।
ਥੋੜਾ ਜਿਹਾ ਮਣਾ ਰਾਵਣ ਦੀ ਅੱਖਾਂ ਤੋਂ ਹੀ ਪੱਟੀ ਲਾਹਾਂ ਅੱਜ। ਰਾਵਣੇ, ਰਾਵਣੇ, ਪਾਣੀ ਲਿਆਈ।
ਹਾਂ, ਲੈ ਕੇ ਆਉਣੀ ਹੈ। ਲੈ ਇਹ ਅੱਜ ਕਿਵੇਂ ਸੋਫੀ ਆ ਗਈ, ਇਹਨਾਂ ਨੂੰ ਕੀ ਹੋ ਗਿਆ? ਪਾਣੀ ਲੈ ਕੇ ਜਾਵਾਂ। ਆ ਲਓ ਜੀ ਪਾਣੀ। ਲੈ ਮਨਾ, ਅੱਜ ਇਹਨਾਂ ਨੂੰ ਕੀ ਹੋ ਗਿਆ? ਅੱਗੇ ਤਾਂ ਗਾਲਾਂ ਗੂਲਾਂ ਦਿੰਦੇ ਹੁੰਦੇ ਤੇ ਕਹਿਣ ਕੁੱਟਮਾਰ ਕਰਦੇ ਮੇਰੀ, ਇੰਨਾ ਪੁੱਠਾ ਸਿੱਧਾ ਬੋਲਦੇ। ਲੈ ਮੈਨੂੰ ਤਾਂ ਲੱਗਦਾ ਮਾਸੀ ਨੇ ਫੋਨ ਕਰਕੇ ਇਹਨਾਂ ਦੀ ਚੰਗੀ ਖਬਰ ਲਈ ਹੋਣੀ, ਤਾਂਹੀਓ ਚੁੱਪ ਕਰੇ ਬੈਠੇ ਨੇਗੇ। ਲੈ ਠੰਡ ਹੈ, ਘੁੱਟ ਚਾਹ ਦੀ ਕਰਾਂ, ਬਣਾ ਕੇ ਦੇ ਕੇ ਆਉਣੀ ਹੈ ਚਾਹ।
ਲੈ ਮਣਾ, ਰਾਵਣ ਨੂੰ ਰਾਵਣ ਦੀ ਮਾਸੀ ਦੀ ਹਕੀਕਤ ਦੱਸਾਂ ਕਿ ਨਾ ਦੱਸਾਂ? ਹਜੇ ਖੜ ਜਾਨਾ ਗਾ, ਦੇਖਦਾ ਮਾਸੀ ਕੀ ਕੁਛ ਕਰਦੀ ਹੈਗੀ। ਮੈਂ ਵੀ ਪਾਗਲ ਸੀਗਾ, ਰਾਵਣ ਦੇ ਵਿਚਾਰੇ ਦੇ ਅੱਗੇ ਪਿੱਛੇ ਕੋਈ ਹੈ ਨਹੀਂ, ਮਾਂ ਮਾਂ ਉਹਦੀ ਵਿਚਾਰੀ ਮੰਜੇ 'ਚ ਪਈ ਹੈਗੀ। ਮੈਂ ਵੀ ਉਹਨੂੰ ਜ਼ਿਆਦਾ ਤੰਗ ਕਰਦਾ ਰਿਹਾ, ਉਹਨੇ ਬਹੁਤ ਬਰਦਾਸ਼ਤ ਕੀਤਾ। ਲੋਕਾਂ ਨੇ ਸਹੀ ਕਿਹਾ ਹੈ, ਮੂੰਹ 'ਤੇ ਕੁਛ ਹੋਰ, ਮਗਰੋਂ ਕੁਛ ਹੋਰ। ਹੁਣ ਮਾਸੀ ਦਾ ਸਹਾਰਾ ਮੰਗ ਲਿਆ ਤੀ ਉਹਨੇ, ਮਾਸੀ ਕੀ ਕੁਛ ਕਰਦੀ ਹੈ।
ਕਿਹਦੇ ਨਾਲ ਇਕੱਲੇ ਗੱਲਾਂ ਕਰੀ ਜਾਂਦੇ ਹੋ?
ਕੋਈ ਨਹੀਂ, ਸਹੀ ਵਕਤ ਆਉਣ ਤੇ ਤੈਨੂੰ ਆਪੇ ਪਤਾ ਚੱਲ ਜੂਗਾ।
ਲੈ ਮਨਾ, ਗਿਆਰਾਂ ਵੱਜ ਗਏ। ਮਾਸੀ ਤਾਂ ਕਹਿੰਦੀ ਸੀ ਮੈਂ ਕੱਲ ਨੂੰ ਆਉਂਗੀ ਤੇ ਹਜੇ ਤੱਕ ਨਹੀਂ ਆਈ ਹੈਗੀ। ਚਲ ਕਿਸੇ ਤੱਕ ਕੀ ਜ਼ੋਰ ਹੈ, ਨਾ ਫੋਨ ਲੱਗਦਾ ਗਾ, ਕੀ ਕਹਿ ਸਕਦੇ। ਲੈ ਮਾਸੀ ਆਉਂਦੀ ਹੈ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ?
ਠੀਕ ਆ, ਵਧੀਆ।
ਕੋਈ ਆਉਣ ਚ ਦਿੱਕਤ ਤਾਂ ਨਹੀਂ ਹੋਈ?
ਪੁੱਤ, ਦਿੱਕਤ ਤਾਂ ਕੀ ਹੋਣੀ ਸੀ, ਮੈਂ ਬਿਮਾਰ ਹੋ ਗਈ ਸੀ, ਆਉਣਾ ਤਾਂ ਮੈਂ ਉਹਦੇ ਦਾ ਸੀ।
ਅੱਜ ਸਾਜਰੀ ਆ ਗਏ, ਮੈਂ ਕਿਹਾ ਤਾਂ ਪੁੱਛਦੀ ਐ।
ਆਉਣਾ ਤਾਂ ਪੁੱਤ ਫਿਰ ਹੁਣ ਅੱਜ ਮੈਂ ਠੀਕ ਹੋ ਗਈ ਤੇ ਮੈਂ ਆ ਗਈ। ਮੈਂ ਆਖਿਆ, ਸੋਚਿਆ ਪਤਾ ਨਹੀਂ ਦੇਖੀ ਨਾ ਬੈਰੀ ਕਿੰਨਾ ਕੁ ਕੁੱਟਦਾ ਹੋ ਜਵਾਕੜੀ ਨੂੰ, ਮੈਂ ਜਾ ਕੇ ਪਤਾ ਲਿਆਵਾਂ। ਆਉਣਾ ਤਾਂ ਮੈਂ ਉਹਦੇ ਦਾ ਹੀ ਸੀ, ਬਿਮਾਰ ਹੋ ਗਈ।
ਵਾਹ ਹੋ ਰੱਬਾ, ਤੇਰੀ ਦੁਨੀਆ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਨੇ।
ਨਹੀਂ ਮਾਸੀ, ਹੁਣ ਤਾਂ ਮੇਰੇ ਨਾਲ ਵਧੀਆ ਰਹਿੰਦੇ ਨੇ, ਵਧੀਆ ਸਲੂਕ ਕਰਦੇ ਆ ਮੇਰੇ ਨਾਲ, ਹੁਣ ਤਾਂ ਸ਼ਰਾਬ ਵੀ ਛੱਡ ਰੱਖੀ ਐ।
ਆਏ ਨਹੀਂ ਸਿੱਧਾ ਹੋਇਆ ਰਮਨ ਬਿੱਕਰ, ਮੈਂ ਫੋਨ ਤੇ ਧਮਕਾਇਆ ਸੀ। ਮੈਂ ਆਖਿਆ ਜੇ ਮੈਂ ਰਿਸ਼ਤਾ ਕਰਾਉਣ ਜਾਣਦੀ ਆ, ਮੈਂ ਤੜਾਉਣ ਵੀ ਜਾਣਦੀ ਆ, ਅੱਧਾ ਹਿੱਸਾ ਲਵਾਂਗੇ।
ਮੇਰਾ ਤਾਂ ਜੀ ਕਰਦਾ ਨਾ ਕੁੜੀ ਦਾ ਸਿਰ ਪਾੜ ਦਿਆਂ, ਦੇਖ ਕਿਵੇਂ ਰਾਵਣ ਨੇ ਲੁੱਤੀਆਂ ਲਾਈ ਜਾਂਦੀ ਆ। ਉਹ ਮਾਸੀ ਤੂੰ
ਹੈਂ, ਇਹ ਕਿੱਥੋਂ ਆ ਗਿਆ? ਕਿਤੇ ਮੇਰੀ ਗੱਲਾਂ ਸੁਣ ਤਾਂ ਨਹੀਂ ਲਈਆਂ।
ਉਹ ਮਾਸੀ ਕਿਵੇਂ ਚੁੱਪ ਕਰ ਗਈ? ਅੱਜ ਦਿਨ ਵੀ ਨਹੀਂ ਚੜ੍ਹਤਾ, ਤੜਕੀ ਆ ਗਈ। ਇੰਨਾ ਮੋਹ ਸਾਡੇ ਨਾਲ।
ਹੋਰ ਪੁੱਤ, ਮੋਹ ਤਾਂ ਹੁੰਦਾ ਹੀ ਐ।
ਲੈ ਤੁਸੀਂ ਬੈਠੋ, ਮੈਂ ਮਾਸੀ ਵਾਸਤੇ ਚਾਹ ਲੈ ਕੇ ਆਉਣੀ ਐ।
ਜਾ ਲਿਆ ਚਾਹ।
ਹਾਂ ਜਾਨੀ। ਆ ਲਓ ਮਾਸੀ ਚਾਹ।
ਚਾਹ ਪੀ ਲਓ ਮਾਸੀ, ਫਿਰ ਤੁਹਾਨੂੰ ਦੋਨਾਂ ਨੂੰ ਗਿਫਟ ਦੇਣਾ ਹੈਗਾ।
ਗਿਫਟ ਤੁਸੀਂ ਦੱਸੀ ਨਹੀਂ ਹੈਗਾ।
ਕੋਈ ਨਾ ਮਾਸੀ, ਲੱਗ ਜੂ ਪਤਾ। ਹੁਣ ਸੁਣ ਲਈ, ਹਿੰਮਤ ਰੱਖੀ ਸੁਣਨ ਦੀ। ਰਾਮਣੇ ਸੁਣ ਲਈ ਤੂੰ ਵੀ, ਮੈਂ ਕਿਸੇ ਚਿਹਰਾ ਨੰਗਾ ਕਰਨਾ।
ਨਾ ਇਹ ਜੀ ਕੀ ਗੱਲ ਹੋ ਗਈ, ਕੀ ਗੱਲਾਂ ਕਹੀ ਜਾਂਦੇ ਹੋ ਤੁਸੀਂ ਇਹ?
ਆਹ ਸੁਣ ਲੈ ਰਿਕਾਰਡਿੰਗ।
ਹੈਂ? ਲੈ ਮਾਸੀ, ਤੂੰ ਮੇਰਾ ਰਿਸ਼ਤਾ ਕਰਾਇਆਗਾ, ਤੂੰ ਆ ਕੀ ਕਰਦੀ ਐ? ਜੇ ਮੈਂ ਤੇਰੇ ਕੋਲ ਢਿੱਡ ਫਰੋੜ ਲਿਆ ਸੀ ਤੇ ਤੂੰ ਮੇਰੇ ਘਰ ਵਾਲੇ ਨੂੰ ਟਿਕਾਉਣ ਦੀ ਬਜਾਏ ਇਹਨੂੰ ਹੋਰ ਭੜਕਾਤਾ।
ਉਹ ਤਾਂ ਕਿਹਾ ਸੀ ਨਾ ਵੀ ਤੂੰ ਪੀਣੀ ਕਿਉਂ ਛੱਡਤੀ, ਮੈਂ ਇਹਨਾਂ ਰਿਸ਼ਤੇਦਾਰਾਂ ਕਰਕੇ ਛੱਡੀ ਹੈਗੀ।
ਲੈ ਧੀਏ, ਹੁਣ ਮੈਂ ਕਿਵੇਂ ਗੱਲ ਕਰਾਂ ਤੇਰੇ ਨਾਲ, ਤੇ ਮੈਨੂੰ ਹੁਣ ਮਾਫ ਕਰੀ।
ਕੋਈ ਨਾ ਮਾਸੀ, ਜਿਹਦਾ ਰਹਿ ਕੇ ਕੋਈ ਫਾਇਦਾ ਨਹੀਂ ਹੈਗਾ, ਉਹਦਾ ਗਏ ਦਾ ਵੀ ਨੁਕਸਾਨ ਨਹੀਂ ਹੈਗਾ ਕੋਈ।
ਲੈ ਧੀਏ, ਹੁਣ ਮੈਂ ਜਾਨੀ ਆ।
ਲੈ ਜੇ ਤੁਸੀਂ ਮਾਸੀ ਦੀ ਗੱਲ ਸੁਣ ਲੈਂਦੇ ਤਾਂ ਅੱਜ ਮੇਰਾ ਘਰ ਟੁੱਟ ਜਾਂਦਾ, ਇੱਕ ਘਰ ਟੁੱਟਣੋਂ ਬਚ ਗਿਆ। ਤੁਸੀਂ ਇਹ ਗੱਲ ਨੂੰ ਸਮਝ ਗਏ ਛੇਤੀ ਵੀ ਮਾਸੀ ਮਿੱਠੀਆਂ ਮਿੱਠੀਆਂ ਗੱਲਾਂ ਤੁਹਾਨੂੰ ਫਸਾਉਂਦੀ ਸੀਗੀ। ਤੇ ਮੈਂ ਕਿੱਧਰ ਜਾਂਦੀ, ਮੇਰੇ ਤਾਂ ਤੁਸੀਂ ਹੋ ਸਹਾਰਾ। ਤੇ ਮਾਂ ਮੇਰੀ ਮੰਜੇ ਤੇ ਪਈ ਐ, ਪਿਓ ਮੇਰਾ ਦੁਨੀਆ ਤੋਂ ਵਗ ਗਿਆ ਤੇ ਭਾਈ ਮੇਰਾ ਨਸ਼ਾ ਨੇ ਖਾ ਰੱਖਿਆਗਾ। ਮੇਰੇ ਤਾਂ ਤੁਸੀਂ ਸਾਰੀ ਜ਼ਿੰਦਗੀ ਸਹਾਰਾ ਬਣੇ ਹੋਏ ਹੋ, ਭਾਵੇਂ ਮੈਨੂੰ ਰੱਖ ਲਓ ਤੇ ਭਾਵੇਂ ਮੈਨੂੰ ਮਾਰ ਦਿਓ।
ਉਹ ਗਲਤੀਆਂ ਤਾਂ ਮੈਥੋਂ ਹੀ ਬਹੁਤ ਹੋਈਆਂ ਨੇਗੀਆਂ, ਮੈਂ ਵੀ ਤੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੈਗਾ। ਠੀਕ ਹੈ, ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਹੋਊਗੀ। ਜੱਟ ਜਿੰਨਾ ਤੱਕ ਸਾਹ ਰਹਿਣਗੇ ਤੈਨੂੰ ਆਂਚ ਨਹੀਂ ਆਉਣ ਦਿੰਦਾ।
ਮੈਂ ਵੀ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀਗੀ।
ਕੀ ਸਲਾਹ?
ਮੈਂ ਕਹਿੰਦੀ ਸੀ ਮੈਂ ਵਿਚਾਰੇ ਇਹ ਚਾਚਾ ਚਾਚੀ ਨੇ, ਤੇ ਜੇ ਆਪਾਂ ਇਹਨਾਂ ਦਾ ਸਹਾਰਾ ਬਣ ਜਾਈਏ ਬੁੱਢੇ ਬਾਰੇ, ਇਹ ਵਿਚਾਰੇ ਇਕੱਲੇ ਰਹਿੰਦੇ ਨੇ, ਇਹਨਾਂ ਦਾ ਪੁੱਤ ਨਹੀਂ ਹੈਗਾ। ਕੋਈ ਇਤਰਾਜ਼ ਤਾਂ ਨਹੀਂ ਹੈਗਾ?
ਮੈਨੂੰ ਇਤਰਾਜ਼ ਕਾਹਦਾ ਹੈਗਾ? ਅੱਜ ਕੱਲ੍ਹ ਤਾਂ ਕੋਈ ਸੱਸ ਸਹੁਰੇ ਨੂੰ ਸਾਂਭਦਾ, ਤੂੰ ਚਾਚਾ ਚਾਚੀ ਨੂੰ ਸਾਂਭਣ ਨੂੰ ਕਹਿੰਦੀ ਆ ਵੀ ਆਪਾਂ ਆਪਣੇ ਘਰੇ ਲੈ ਆਈਏ। ਚੱਲ ਚੱਲੀਏ, ਮੈਂ ਤੇਰੇ ਨਾਲ ਚੱਲਦਾ।
ਹਾਂ ਚਲੋ ਚੱਲੀ। ਆ ਜਾਓ। ਤੇ ਚਾਚਾ ਚਾਚੀ ਤਾਂ ਉਹ ਬੈਠੇ ਨੇਗੇ, ਆ ਜਾਓ।
ਲੈ ਬਿੱਕਰ ਤੇ ਰਮਨ ਕਿਵੇਂ ਤੁਰੇ ਆਉਂਦੇ ਨੇ?
ਅੱਜ ਤਾਂ ਐਂ ਲੱਗਦਾ ਵੀ ਮੀਂਹ ਆਊਗਾ, ਦਿਨ ਇਧਰੋਂ ਚੜ ਗਿਆ। ਇਹ ਦੋਨੇ ਇਕੱਠੇ ਤੁਰੇ ਆਉਂਦੇ ਨੇ ਤਾਂ ਇਕੱਲੇ ਇਕੱਲੇ ਆਉਂਦੇ ਹੁੰਦੇ ਤੇ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਭਾਈ, ਸ੍ਰੀ ਅਕਾਲ।
ਜੋ ਮਰਜ਼ੀ ਕਰ ਚਾਚਾ, ਗੱਲਾਂ ਦੋ ਹੀ ਕਰਨੀਆਂ ਨੇ।
ਗੱਲਾਂ? ਗੱਲ ਕੀ ਹੋ ਗਈ?
ਚਾਚੀ ਗੱਲ ਹੀ ਕਰਨ ਆਏ ਆ ਅਸੀਂ।
ਚਾਚੀ ਪਹਿਲੀ ਗੱਲ ਤਾਂ ਇਹ ਹੈਗੀ, ਜਿਹੜੀ ਤੁਹਾਡੀ ਜ਼ਮੀਨ ਜਾਇਦਾਦ ਹੈਗੀ, ਘਰ ਹੈਗਾ, ਚੱਕ ਦੀ ਸਾਂਝੇ ਥਾਂ ਤੇ ਦਿਓ, ਜਿਹਨੂੰ ਮਰਜ਼ੀ ਦਿਓ, ਸਾਨੂੰ ਕੋਈ ਦਿੱਕਤ ਨਹੀਂ। ਦੂਜੀ ਗੱਲ ਇਹ ਹੈ ਵੀ ਸਾ- ਤੁਸੀਂ ਸਾਡੇ ਨਾਲ ਰਹੋ।
ਚਾਚੀ ਕੀ ਗੱਲ, ਤੂੰ ਮਨ ਕੇ ਹੌਲਾ ਕਰਦੀ ਐ? ਤੁਸੀਂ ਸਾਨੂੰ ਨੂੰਹ ਪੁੱਤ ਨਹੀਂ ਸਮਝਦੇ?
ਪੁੱਤ ਭਰਿਆ ਪਕੋਨਿਆ ਘਰ ਛੱਡਿਆ ਨਹੀਂ ਜਾਂਦਾ ਹੁੰਦਾ।
ਉਹ ਘਰ ਕੋਈ ਮਾਇਨੇ ਨਹੀਂ ਰੱਖਦਾ, ਕੀ ਪਤਾ ਹੈ ਆਪਾਂ ਨੂੰ ਆਪਣੇ ਬੁਢੇਪੇ ਦਾ, ਨੂੰਹ ਪੁੱਤ ਦੋਨੇ ਸਹਾਰਾ ਮਿਲ ਗਏ ਹੁਣ।
ਚੱਲ ਠੀਕ ਹੈ ਪੁੱਤ, ਮੈਂ ਤਾਂ ਇਹ ਸ਼ੁਕਰ ਮਨਾਉਣੀ ਆ ਵੀ ਤੂੰ ਸੁਧਰ ਗਿਆ, ਇੰਨੇ ਜਾਣਿਆਂ ਦੀ ਜ਼ਿੰਦਗੀ ਆਪਣੀ ਸੁਧਰ ਗਈ।
ਚਲੋ ਚਾਚਾ ਫਿਰ ਚਲੋ ਆਪਣੇ ਘਰੇ ਉਧਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਹੁਣ ਆਈ ਕਮੈਂਟਾਂ ਦੀ ਵਾਰੀ, ਜਿਨ੍ਹਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ।
ਸਤਪਾਲ ਸ਼ਰਮਾ ਜੀ, ਮਨਜੀਤ ਔਲਖ ਠੀਕਰੀ ਵਾਲਾ, ਸ਼ੁਭਕਰਨ ਸਿੰਘ, ਗਗਨ ਘੁਮਾਣ, ਅ, ਪਰਮਜੀਤ ਕੌਰ ਗਿੱਲ ਕੈਨੇਡਾ, ਬਲਵਿੰਦਰ ਕੌਰ ਪਾਤੜਾਂ, ਜੋਤ ਸੇਖੋਂ, ਗੋਬਿੰਦ ਰਾਮ, ਅਰਸ਼ਦੀਪ, ਬੀਨਾ ਰਾਣੀ, ਜਸਵੀਰ ਕੌਰ, ਹਰਜੀਤ ਕੌਰ ਚੀਕਾ, ਗਗਨ ਘੁਮਾਣ। ਉਹ ਇਹ ਉਹ ਨੇ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਜੀ।
ਤੇ ਅਗਲੀ ਵੀਡੀਓ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਉਹਨਾਂ ਦੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।